ਜਿਸ ਤਰ੍ਹਾਂ ਕਿ ਉੱਚ ਅਧਿਕਾਰੀਆਂ ਦਾ ਸਾਨੂੰ ਨਿਰਦੇਸ਼ ਸੀਗਾ, ਡੀਸੀ ਸਾਹਿਬ ਦਾ ਹੁਕਮ ਸੀ, ਰਿਸਪੈਕਟਡ ਡੀਸੀ ਸਾਹਿਬ, ਸਿਵਲ ਸਰਜਨ ਸਾਹਿਬ, ਉਹਨਾਂ ਦਾ ਹੁਕਮ ਸੀਗਾ ਵੀ ਇੱਕ ਸਾਇਰਨ ਜਿਹੜਾ ਵਾ ਸਿਵਲ ਹਸਪੀਟਲ ਦੇ ਉੱਪਰ ਵੀ ਇੰਸਟਾਲ ਕਰਨਾ। ਅਸੀਂ ਅੱਜ ਸਵੇਰੇ ਉਹਨੂੰ ਇੰਸਟਾਲ ਕੀਤਾ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੀ ਅੱਜ ਮੌਕ ਡਰਿਲ ਹੋਏਗੀ, ਉਸ ਦਾ ਟਾਈਮ ਚਾਰ ਵਜੇ ਦਾ ਜੋ ਸੈੱਟ ਕੀਤਾ ਗਿਆ ਔਰ ਉਸ ਚਾਰ ਵਜੇ ਦੇ ਹਿਸਾਬ ਨਾਲ ਅਸੀਂ ਅੱਜ ਮੌਕ ਡਰਿਲ ਕੀਤੀ ਹੈ ਔਰ ਸਾਇਰਨ ਵੀ ਚਲਾਇਆ ਵਾ ਔਰ ਬੜਾ ਤਸੱਲੀ ਬਖਸ਼ ਹੋ ਗਿਆ, ਕਿਉਂਕਿ ਹ- ਜੰਗ ਦੇ ਹਾਲਾਤ ਨੂੰ ਦੇਖਦੇ ਹੋਏ, ਕਿਉਂਕਿ ਹਿੰਦੁਸਤਾਨ ਪਾਕਿਸਤਾਨ ਦੇ ਜਿਹੜੇ ਹਾਲਾਤ ਨੇ ਬੜੇ ਸੈਂਸਿਟਿਵ ਨੇ ਇਸ ਵੇਲੇ, ਇਸ ਕਰਕੇ ਆਪਾਂ ਪ੍ਰਪੇਅਰ ਕਰਨਾ ਆਪਣੇ ਆਪ ਨੂੰ ਵੀ ਜੇ ਜੰਗ ਵੱਧਦੀ ਹੈ ਤੇ ਆਪਾਂ ਇਹ ਸਾਇਰਨ ਦੀ ਵਰਤੋਂ ਕਿੱਦਾਂ ਕਰਨੀ ਹੈ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕਰਨੀਆਂ ਵਾ। ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਇੱਕ ਮੌਕ ਡਰਿਲ ਕੀਤੀ ਹੈ। ਚਾਰ ਵਜੇ ਆਪਾਂ ਸਾਇਰਨ ਚਲਾਇਆ ਵਾ, ਜੋ ਕਿ ਆਪਣਾ ਸਕਸੈਸਫੁਲ ਚੱਲ ਪਿਆ।
ਸਰ, ਇਹ ਜਿਹੜੇ ਮੌਕ ਡਰਿਲ ਦਾ ਹੈਗਾ ਵਾ ਤੇ ਇਹਦੇ ਵਾਸਤੇ ਕੋਈ ਅਹ, ਸਰਕਾਰੀ ਮੁਲਾਜ਼ਮ ਜਾਂ ਪ੍ਰਾਈਵੇਟ ਮੁਲਾਜ਼ਮ ਰੱਖਿਆ ਗਿਆ? ਕਿਉਂਕਿ ਇਹ ਇੱਕ ਵਾਰੀ ਤੇ ਹੋਣਾ ਨਹੀਂ ਹੈ।
ਨਹੀਂ, ਉਹ ਸਰ ਸਰ ਇਸ ਤਰ੍ਹਾਂ ਹੁੰਦਾ ਜੀ, ਜਿਹੜਾ ਆਪਣਾ ਸਾਇਰਨ ਹੈ ਇੰਸਟਾਲ ਕੀਤਾ ਪ੍ਰਸ਼ਾਸਨ ਵਾਲਿਆਂ ਨੇ, ਇੰਸਟਾਲ ਕਰਤਾ, ਉਹ ਜਿਹੜੇ ਮੇਰੇ ਹਸਪੀਟਲ ਦੇ ਵਿੱਚ ਸਿਕਿਉਰਿਟੀ ਗਾਰਡ ਨੇ, ਇਹ ਆਪਾਂ ਉਹਨਾਂ ਦੀ ਡਿਊਟੀ ਲਗਾ ਦਾਂਗੇ। ਜੋ ਜੋ ਸਾਨੂੰ ਪਿੱਛੋਂ ਹਦਾਇਤਾਂ ਆਉਣਗੀਆਂ ਵੀ ਇੰਨੇ ਵਜੇ ਸਾਇਰਨ ਚਲਾਉਣਾ, ਆਪਾਂ ਚਲਾ ਦਿਆਂਗੇ, ਕਿਉਂਕਿ ਸਿਕਿਉਰਿਟੀ ਗਾਰਡ ਸਾਡੇ ਕੋਲ ਚੌਵੀ ਚੌਵੀ ਇੰਟੂ ਸੱਤ ਇੱਥੇ ਹੁੰਦੇ ਹੀ ਨੇ।